ਕਹਿੰਦੇ ਨੇ ਨੇਕੀ ਕਰ ਤੇ ਦਰਿਆ 'ਚ ਡਾਲ, ਕਿਉਂਕਿ ਕਦੇ ਨਾ ਕਦੇ ਤੁਹਾਡੀ ਕੀਤੀ ਭਲਾਈ, ਤੁਹਾਡੀ ਕੀਤੀ ਨੇਕੀ ਤੁਹਾਡੇ ਤੱਕ ਵਾਪਸ ਪਰਤ ਕੇ ਆ ਜਾਂਦੀ ਹੈ ਤੇ ਜਦੋਂ ਉਹ ਪਰਤ ਕੇ ਆਉਂਦੀ ਹੈ ਤਾਂ ਫਿਰ ਰੱਬ ਤੁਹਾਡੇ ਵਿਗੜੇ ਕੰਮ ਵੀ ਸਵਾਰ ਕੇ ਰੱਖ ਦਿੰਦਾ ਹੈ, ਕਿਉਂਕਿ ਸਿਰਫ ਉੱਪਰ ਵਾਲਾ ਹੀ ਬੰਦੇ ਦੀ ਨੀਅਤ ਅਤੇ ਉਸ ਦੀ ਮਿਹਨਤ ਬਾਰੇ ਜਾਣਦਾ ਹੈ ਅਤੇ ਜਦੋਂ ਮਿਹਰਬਾਨ ਹੁੰਦਾ ਹੈ ਤਾਂ ਰਾਤੋਂ ਰਾਤ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਰੋੜਪਤੀ ਬਜ਼ੁਰਗ ਨੇ ਆਪਣੀ ਸਾਰੀ ਪ੍ਰਾਪਰਟੀ ਇੱਕ ਮਾਮੂਲੀ ਜਿਹੇ ਫਲ ਵੇਚਣ ਵਾਲੇ ਦੇ ਨਾਮ ਕਰ ਦਿੱਤੀ। ਅਸਲ ਵਿੱਚ ਇਹ ਬਜ਼ੁਰਗ ਇਕੱਲਾ ਸੀ ਅਤੇ ਉਸਦੇ ਇਕਲੌਤੇ ਬੇਟੇ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਸਦੇ ਭੈਣ ਭਰਾਵਾਂ ਨੇ ਉਸ ਦੀ ਬਿਲਕੁਲ ਵੀ ਸਾਰ ਨਹੀਂ ਲਈ। ਇਸ ਦੌਰਾਨ ਸਬਜ਼ੀ ਵੇਚਣ ਵਾਲੇ ਨੇ ਉਸ ਦੀ ਦੇਖਭਾਲ ਕੀਤੀ, ਜਿਸ ਤੋਂ ਖੁਸ਼ ਹੋ ਕੇ ਬਜ਼ੁਰਗ ਨੇ ਆਪਣੀ ਸਾਰੀ ਪ੍ਰਾਪਰਟੀ ਮਰਨ ਤੋਂ ਪਹਿਲਾਂ ਉਸ ਦੇ ਨਾਮ ਕਰ ਦਿੱਤੀ। ਮਾਮਲਾ ਚੀਨ ਦੇ ਸ਼ੰਘਾਈ ਦਾ ਹੈ, ਜਿੱਥੋਂ ਦੇ ਮਾਂ ਨਾਮੀ ਵਿਅਕਤੀ ਨੇ ਇਹ ਫੈਸਲਾ ਲਿਆ ਹੈ। ਮਾਂ ਕੋਲ ਕਰੋੜਾਂ ਦੀ ਸੰਪਤੀ ਸੀ, ਜਿਸ ਦੇ ਵਿੱਚ ਤਿੰਨ ਕਰੋੜ ਚੁਰਾਸੀ ਲੱਖ ਦਾ ਇੱਕ ਫਲੈਟ ਵੀ ਸ਼ਾਮਲ ਸੀ। ਮਾਂ ਦੀਆਂ ਤਿੰਨ ਭੈਣਾਂ ਨੇ ਇਸ ਫੈਸਲੇ ਨੂੰ ਲੈ ਕੇ ਕਾਫੀ ਵਿਰੋਧ ਕੀਤਾ ਅਤੇ ਮਾਂ ਦੇ ਬੈਂਕ ਅਕਾਊਂਟ ਅਤੇ ਸਰਟੀਫਿਕੇਟ ਫਲ ਵੇਚਣ ਵਾਲੇ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਭਰਾ ਦੀ ਸੰਪਤੀ ਦੇ ਉੱਤੇ ਉਹਨਾਂ ਦਾ ਅਧਿਕਾਰ ਬਣਦਾ ਹੈ, ਪਰ ਨੋਟਰੀ ਅਧਿਕਾਰੀਆਂ ਨੇ ਮਾਂ ਦੀਆਂ ਭੈਣਾਂ ਦੇ ਇਸ ਦਾਅਵੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਹੁਕਮ ਦਿੱਤਾ ਕਿ ਮਾਂ ਦਾ ਘਰ, ਪੈਸਾ ਸਭ ਕੁਝ ਉਸ ਫਲ ਵੇਚਣ ਵਾਲੇ ਲਿਊ ਨੂੰ ਦਿੱਤਾ ਜਾਵੇ, ਜਿਸ ਨੇ ਆਖਰੀ ਸਮੇਂ ਦੇ ਵਿੱਚ ਮਾਂ ਦੀ ਦੇਖਭਾਲ ਕੀਤੀ। ਸੋਸ਼ਲ ਮੀਡੀਆ ਦੇ ਉੱਤੇ ਲੋਕ ਇਸ ਫੈਸਲੇ ਦੀ ਕਾਫੀ ਤਾਰੀਫ ਕਰ ਰਹੇ ਨੇ ਅਤੇ ਇਸ ਦੇ ਨਾਲ ਇੱਕ ਵਾਰ ਫਿਰ ਸਾਬਤ ਹੋ ਗਿਆ ਕਿ ਤੁਹਾਡੀ ਕੀਤੀ ਨੇਕੀ ਕਦੇ ਵੀ ਜ਼ਾਇਆ ਨਹੀਂ ਜਾਂਦੀ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਤੁਹਾਡੇ ਤੱਕ ਪਰਤ ਕੇ ਆਉਂਦੀ ਹੈ ਅਤੇ ਰੱਬ ਜਦੋਂ ਇਸ ਦਾ ਸਿਲਾ ਦੇਣ ਤੇ ਆਉਂਦਾ ਹੈ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਕਹਿੰਦੇ ਨੇ ਨੇਕੀ ਕਰ ਤੇ ਦਰਿਆ 'ਚ ਡਾਲ, ਕਿਉਂਕਿ ਕਦੇ ਨਾ ਕਦੇ ਤੁਹਾਡੀ ਕੀਤੀ ਭਲਾਈ, ਤੁਹਾਡੀ ਕੀਤੀ ਨੇਕੀ ਤੁਹਾਡੇ ਤੱਕ ਵਾਪਸ ਪਰਤ ਕੇ ਆ ਜਾਂਦੀ ਹੈ ਤੇ ਜਦੋਂ ਉਹ ਪਰਤ ਕੇ ਆਉਂਦੀ ਹੈ ਤਾਂ ਫਿਰ ਰੱਬ ਤੁਹਾਡੇ ਵਿਗੜੇ ਕੰਮ ਵੀ ਸਵਾਰ ਕੇ ਰੱਖ ਦਿੰਦਾ ਹੈ, ਕਿਉਂਕਿ ਸਿਰਫ ਉੱਪਰ ਵਾਲਾ ਹੀ ਬੰਦੇ ਦੀ ਨੀਅਤ ਅਤੇ ਉਸ ਦੀ ਮਿਹਨਤ ਬਾਰੇ ਜਾਣਦਾ ਹੈ ਅਤੇ ਜਦੋਂ ਮਿਹਰਬਾਨ ਹੁੰਦਾ ਹੈ ਤਾਂ ਰਾਤੋਂ ਰਾਤ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਰੋੜਪਤੀ ਬਜ਼ੁਰਗ ਨੇ ਆਪਣੀ ਸਾਰੀ ਪ੍ਰਾਪਰਟੀ ਇੱਕ ਮਾਮੂਲੀ ਜਿਹੇ ਫਲ ਵੇਚਣ ਵਾਲੇ ਦੇ ਨਾਮ ਕਰ ਦਿੱਤੀ। ਅਸਲ ਵਿੱਚ ਇਹ ਬਜ਼ੁਰਗ ਇਕੱਲਾ ਸੀ ਅਤੇ ਉਸਦੇ ਇਕਲੌਤੇ ਬੇਟੇ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਸਦੇ ਭੈਣ ਭਰਾਵਾਂ ਨੇ ਉਸ ਦੀ ਬਿਲਕੁਲ ਵੀ ਸਾਰ ਨਹੀਂ ਲਈ। ਇਸ ਦੌਰਾਨ ਸਬਜ਼ੀ ਵੇਚਣ ਵਾਲੇ ਨੇ ਉਸ ਦੀ ਦੇਖਭਾਲ ਕੀਤੀ, ਜਿਸ ਤੋਂ ਖੁਸ਼ ਹੋ ਕੇ ਬਜ਼ੁਰਗ ਨੇ ਆਪਣੀ ਸਾਰੀ ਪ੍ਰਾਪਰਟੀ ਮਰਨ ਤੋਂ ਪਹਿਲਾਂ ਉਸ ਦੇ ਨਾਮ ਕਰ ਦਿੱਤੀ। ਮਾਮਲਾ ਚੀਨ ਦੇ ਸ਼ੰਘਾਈ ਦਾ ਹੈ, ਜਿੱਥੋਂ ਦੇ ਮਾਂ ਨਾਮੀ ਵਿਅਕਤੀ ਨੇ ਇਹ ਫੈਸਲਾ ਲਿਆ ਹੈ। ਮਾਂ ਕੋਲ ਕਰੋੜਾਂ ਦੀ ਸੰਪਤੀ ਸੀ, ਜਿਸ ਦੇ ਵਿੱਚ ਤਿੰਨ ਕਰੋੜ ਚੁਰਾਸੀ ਲੱਖ ਦਾ ਇੱਕ ਫਲੈਟ ਵੀ ਸ਼ਾਮਲ ਸੀ। ਮਾਂ ਦੀਆਂ ਤਿੰਨ ਭੈਣਾਂ ਨੇ ਇਸ ਫੈਸਲੇ ਨੂੰ ਲੈ ਕੇ ਕਾਫੀ ਵਿਰੋਧ ਕੀਤਾ ਅਤੇ ਮਾਂ ਦੇ ਬੈਂਕ ਅਕਾਊਂਟ ਅਤੇ ਸਰਟੀਫਿਕੇਟ ਫਲ ਵੇਚਣ ਵਾਲੇ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਭਰਾ ਦੀ ਸੰਪਤੀ ਦੇ ਉੱਤੇ ਉਹਨਾਂ ਦਾ ਅਧਿਕਾਰ ਬਣਦਾ ਹੈ, ਪਰ ਨੋਟਰੀ ਅਧਿਕਾਰੀਆਂ ਨੇ ਮਾਂ ਦੀਆਂ ਭੈਣਾਂ ਦੇ ਇਸ ਦਾਅਵੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਜੱਜ ਨੇ ਹੁਕਮ ਦਿੱਤਾ ਕਿ ਮਾਂ ਦਾ ਘਰ, ਪੈਸਾ ਸਭ ਕੁਝ ਉਸ ਫਲ ਵੇਚਣ ਵਾਲੇ ਲਿਊ ਨੂੰ ਦਿੱਤਾ ਜਾਵੇ, ਜਿਸ ਨੇ ਆਖਰੀ ਸਮੇਂ ਦੇ ਵਿੱਚ ਮਾਂ ਦੀ ਦੇਖਭਾਲ ਕੀਤੀ। ਸੋਸ਼ਲ ਮੀਡੀਆ ਦੇ ਉੱਤੇ ਲੋਕ ਇਸ ਫੈਸਲੇ ਦੀ ਕਾਫੀ ਤਾਰੀਫ ਕਰ ਰਹੇ ਨੇ ਅਤੇ ਇਸ ਦੇ ਨਾਲ ਇੱਕ ਵਾਰ ਫਿਰ ਸਾਬਤ ਹੋ ਗਿਆ ਕਿ ਤੁਹਾਡੀ ਕੀਤੀ ਨੇਕੀ ਕਦੇ ਵੀ ਜ਼ਾਇਆ ਨਹੀਂ ਜਾਂਦੀ। ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਤੁਹਾਡੇ ਤੱਕ ਪਰਤ ਕੇ ਆਉਂਦੀ ਹੈ ਅਤੇ ਰੱਬ ਜਦੋਂ ਇਸ ਦਾ ਸਿਲਾ ਦੇਣ ਤੇ ਆਉਂਦਾ ਹੈ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ।